ਹਰੀਓਮ। ਪੈਂਟਾਬਾਦ ਦੇ ਤੇਰਾਂ ਤੇ ਚੌਦਾਂ ਨੰਬਰ ਵਾਰਡ ਦੇ ਸਾਰੇ ਸੱਜਣ ਜੋ ਤੁਸੀਂ ਅੱਜ ਇੱਥੇ ਵਿਰਾਜਮਾਨ ਹੋ, ਮੇਰੀਆਂ ਮਾਤਾ ਭੈਣਾਂ ਵੀ ਇੱਥੇ ਵਿਰਾਜਮਾਨ ਨੇ, ਮੇਰੇ ਬਜ਼ੁਰਗ, ਮੇਰੇ ਨੌਜਵਾਨ ਸਾਥੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਦੋਨੇ ਹੱਥ ਬੰਨ੍ਹ ਕੇ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੱਚੀ ਮੈਨੂੰ ਤੇਈ ਤਰੀਕ ਤੱਕ ਇੱਕ ਮਨ ਦੇ ਵਿੱਚ ਨਾ ਹਮੇਸ਼ਾ ਧੁੜਕੂ ਲੱਗਿਆ ਰਹਿੰਦਾ ਸੀ। ਤੀਹ ਤਰੀਕ ਤੱਕ ਨਾ ਮੇਰੇ ਮਨ ਦੇ ਵਿੱਚ ਇੱਕ ਧੁੜਕੂ ਲੱਗਿਆ ਰਿਹਾ।
ਛੇ ਨਾ ਹੁਣ।
ਸੱਚੀ ਤੁਹਾਨੂੰ ਦਿਲ ਦੀ ਗੱਲ ਦੱਸਦਾ ਵੀ ਇਸ ਏਰੀਏ ਦੇ ਵਿੱਚ ਖਾਸ ਕਰਕੇ ਆਪਣਾ ਪੈਂਟਾਬਾਦ ਵਾਲਾ ਏਰੀਆ ਤੇ ਪਰਲੇ ਪਾਸੇ ਠਾਕਰ ਮਹੱਲਾ, ਠਾਕਰ ਮਹੱਲਾ ਵੀ ਇੱਥੇ ਆਇਆ ਹੀ ਹੋਣਾ ਮੈਨੂੰ ਲੱਗਦਾ, ਉਹਨਾਂ ਦਾ ਵੀ ਯਕੀਨ ਜਾਣਿਓ ਦਿਲ ਐਂ ਧੜਕਦਾ ਸੀ ਵੀ ਇਹ ਪਤਾ ਨਹੀਂ ਕੀ ਕਰਨਗੇ ਅੱਗੇ। ਪਰ ਐਤਕੀਂ ਤੁਹਾਨੂੰ ਮੈਂ ਸੱਚੀ ਦੱਸਾਂ, ਐਤਕੀਂ ਤੁਸੀਂ ਰੱਖ ਵਿਖਾਈ ਆ, ਐਤਕੀਂ ਸਾਰੇ ਜੋ ਅਗਲੇ ਪਿਛਲੇ, ਹਾਂ ਜੋ ਜੋ ਤੁਸੀਂ ਅਗਲੇ ਪਿਛਲੇ ਗਿਲੇ ਸ਼ਿਕਵੇ ਸੀ ਐਤਕੀਂ ਸਾਰੇ ਦੂਰ ਕਰ, ਸਮੇਤ ਵਿਆਜ ਮੋੜਤਾ ਸਾਰਾ ਕੁਝ। ਸੋ ਇਸ ਕਰਕੇ ਮੈਥੋਂ ਪਹਿਲਾਂ ਵਿੱਕੀ ਜੀ ਨੇ ਬੋਲਦੇ ਦੱਸਿਆ, ਥੋਰੀਆ ਸਾਹਿਬ ਨੇ, ਕਿ ਸਾਡੇ ਕੋਲੇ ਕੋਈ ਆ ਜਾਏ, ਕਿਸੇ ਨੇ ਇਹ ਨਹੀਂ ਸੋਚਣਾ ਵੀ ਮੈਂ ਵੋਟ ਪਾਈ ਆ ਕਿ ਨਹੀਂ ਪਾਈ, ਕਿਉਂਕਿ ਤੁਸੀਂ ਆਪਣਾ ਵੋਟਾਂ ਹੀ ਇੰਨੀਆਂ ਪਾਤੀਆਂ ਕਿ ਉਹਦੇ ਤੋਂ ਹੁਣ ਛਾਨਣਾ ਹੀ ਬੜਾ ਔਖਾ ਵੀ ਕਿਹੜਾ ਹੈਗਾ ਤੇ ਕਿਹੜਾ ਹੈ ਨਹੀਂ, ਹੁਣ ਤਾਂ ਸਾਰੇ ਨਾਲ ਹੀ ਆ। ਸੋ ਸੱਚੀ ਕਦੇ ਕਦੇ ਨਾ ਸਾਰਾ ਕੁਝ ਜੋ ਇਹ ਹੋ ਗਿਆ ਇੱਕ ਸੁਪਨੇ ਦੇ ਵਾਂਗੂ ਲੱਗਦਾ ਵੀ ਯਾਰ ਆਪਾਂ ਇੰਨੀਆਂ ਵੋਟਾਂ ਤੇ ਜਿੱਤ ਗਏ, ਆਹ ਏਰੀਏ ਨੇ ਜਿੱਥੇ ਕਦੇ ਵੋਟ ਹੀ ਨਹੀਂ ਪੈਂਦੀ ਸੀ, ਐਸ ਏਰੀਏ ਨੇ ਇੰਨੀਆਂ ਵੋਟਾਂ ਪਾਤੀਆਂ। ਔਰ ਸੱਚੀ ਗੱਲ ਤੁਹਾਨੂੰ ਮੈਂ ਦੱਸਾਂ, ਸਭ ਤੋਂ ਵੱਡੀ ਮੇਰੇ ਮਨ ਦੇ ਵਿੱਚ ਖੁਸ਼ੀ ਪਤਾ ਕਿਸ ਗੱਲ ਦੀ ਸੀ?
ਸਭ ਤੋਂ ਵੱਡੀ ਖੁਸ਼ੀ ਇਸ ਗੱਲ ਦੀ ਸੀ, ਇੱਕ ਨੰਬਰ ਤੇ ਤਾਂ ਇਹ ਸੀ ਕਿ ਵਾਕਈ ਮੈਨੂੰ ਲੋਕਾਂ ਨੇ ਦਿਲੋਂ ਚੁਣਿਆ, ਔਰ ਕਿਵੇਂ ਚੁਣਿਆ ਤੁਹਾਨੂੰ ਉਹ ਵੀ ਮੈਂ ਦੱਸਦਾ। ਬਹੱਤਰ ਹਜ਼ਾਰ ਦੇ ਕਰੀਬ ਆਪਾਂ ਨੂੰ ਵੋਟ ਪਈ ਆ, ਤੇ ਦੂਜੇ ਪਾਸੇ ਸਾਰੇ ਰਲਾ ਕੇ ਨਹੀਂ ਬਹੱਤਰ ਵੱਧਦੇ, ਸਣੇ ਬੀਜੇਪੀ, ਸਣੇ ਨੋਟਾ, ਸਣੇ ਆਜ਼ਾਦ, ਸਣੇ ਕਾਂਗਰਸ, ਇਹ ਸਾਰੇ ਇਕੱਠੇ ਕਰਕੇ ਵੀ ਨਹੀਂ ਆਪਣੇ ਬਰੋਬਰ ਆਉਂਦੇ। ਇਹਦਾ ਮਤਲਬ ਇਹ ਆ ਵੀ ਮੈਨੂੰ ਤੁਸੀਂ ਵਾਕਈ ਆਪਦੇ ਦਿਲ ਨਾਲ ਚੁਣ ਕੇ ਉਸ ਵਿਧਾਨ ਸਭਾ 'ਚ ਭੇਜਿਆ। ਹਾਂ, ਮੈਂ ਇਸੇ ਗੱਲ ਦੀ ਮੇਰੇ ਅੰਦਰ ਇੰਨੀ ਖੁਸ਼ੀ ਆ ਨਾ, ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦਾ, ਕਿਉਂਕਿ ਹਮੇਸ਼ਾ ਅੱਗੇ ਆਪਾਂ ਠੱਗਾ ਠੋਰੀਆਂ ਨਾਲ ਜਿੱਤਦੇ ਰਹੇ ਹਾਂ।
ਕੈਮਰੇ ਤੋਂ ਥੱਲੇ ਹੀ।
ਅੱਸੀ ਹਜ਼ਾਰ ਨੱਬੇ ਹਜ਼ਾਰ ਵੋਟ ਇੱਕ ਪਾਸੇ ਆਪਣਾ ਪਈ ਹੁੰਦੀ ਸੀ ਤੇ ਪੰਜਾਹ ਹਜ਼ਾਰ ਵੋਟ ਵਾਲਾ ਜਿੱਤ ਜਾਂਦਾ ਸੀ। ਐਤਕੀਂ ਤੁਸੀਂ ਦਿਲੋਂ ਚੁਣਿਆ ਔਰ ਇੱਕ ਇੱਕ ਪਾਸੇ ਕਰਤਾ ਸਾਰਾ ਕੁਝ ਵੀ ਆ ਜਾਓ ਯਾਰ ਜਿਹੜੇ ਨੇ ਆਉਣਾ।
ਸਹੀ ਗੱਲ ਹੈ ਜੀ।
ਪਹਿਲੇ ਰਾਊਂਡ ਤੋਂ ਲੈ ਕੇ ਆਪਣਾ ਸਾਢੇ ਬਾਰਾਂ ਰਾਊਂਡ ਸੀ, ਪਹਿਲੇ ਰਾਊਂਡ ਤੋਂ ਲੈ ਕੇ ਬਾਰਾਂ ਰਾਊਂਡ ਤੇ ਛੇ ਟੇਬਲ ਸੀ, ਬਾਰਾਂ ਰਾਊਂਡ ਤੇ ਛੇ ਟੇਬਲ, ਸਾਢੇ ਬਾਰਾਂ ਰਾਊਂਡਾਂ ਦੇ ਵਿੱਚ ਇੱਕ ਵਾਰੀ ਵੀ ਇੱਕ ਵੀ ਰਾਊਂਡ ਇਹੋ ਜਿਹਾ ਨਹੀਂ ਹੋਇਆ ਜਿਹਦੇ 'ਚ ਆਪਾਂ ਵੋਟ ਨਾ ਵਧੀ ਹੋਵੇ। ਹਰੇਕ ਬੂਥ ਚੋਂ ਹਰੇਕ ਰਾਊਂਡ ਦੇ ਵਿੱਚ ਆਪਾਂ ਵਾਧੇ ਤੁਰੇ ਗਏ। ਤੁਸੀਂ ਉਸੇ ਨੂੰ ਪਾੜਤਾ। ਕੋਈ ਗੱਲ ਨਹੀਂ। ਲੋਕਾਂ ਦੇ ਅੱਗੇ ਮੈਂ ਇੱਕ ਚੀਜ਼ ਦੇਖੀ ਹੈ ਜੀ, ਜਦੋਂ ਜਦੋਂ ਲੋਕ ਤੁਹਾਨੂੰ ਪਿਆਰ ਕਰਨ ਨਾ, ਜਦੋਂ ਲੋਕ ਤੁਹਾਡੇ ਨਾਲ ਖੜ ਜਾਣ, ਫਿਰ ਆ ਜਿਹੜੇ ਪੋਸਟਰਾਂ ਪਿੱਛੇ ਲੜਾਈ ਕਰ ਲੈਣੀ, ਪਾੜ ਦੇਣੀ, ਛੋਟੀਆਂ ਛੋਟੀਆਂ ਗੱਲਾਂ ਤੇ ਲੜਨਾ, ਇਹ ਫਿਰ ਮਾਇਨੇ ਨਹੀਂ ਟਿਕਦੀਆਂ। ਇਹਨਾਂ ਗੱਲਾਂ ਦੀ ਫਿਰ ਕੋਈ ਵੈਲਿਊ ਨਹੀਂ ਰਹਿ ਜਾਂਦੀ। ਜਿਹੜੀ ਚੀਜ਼ ਮੇਨ ਜਿੱਤਣ ਵਾਲੀ ਚੀਜ਼ ਸੀ ਨਾ, ਉਹ ਨਹੀਂ ਉਹ ਜਿੱਤ ਸਕਿਆ। ਲੋਕਾਂ ਦੇ ਦਿਲ ਜਿੱਤੀ ਦੇ ਹੁੰਦੇ, ਉੱਥੇ ਫੇਲ ਹੋ ਗਿਆ। ਔਰ ਉਹ ਮੈਂ ਆਪਦੇ ਆਪ ਨੂੰ ਇੰਨਾ ਮਾਣ ਮਹਿਸੂਸ ਕਰਦਾ, ਮੈਂ ਤੁਹਾਡੇ ਦਿਲ ਜਿੱਤ ਸਕਿਆ। ਹਾਂ, ਮੈਂ ਤੁਹਾਡੇ ਦਿਲ ਜਿੱਤ। ਔਰ ਦੇਖੋ, ਤੁਸੀਂ ਵੀਹ ਤਰੀਕ ਨੂੰ ਅੱਧੀ ਜ਼ਿੰਮੇਵਾਰੀ ਆਪਦੀ ਖਤਮ ਕਰ ਲਈ ਸੀ, ਤੇਈ ਤਰੀਕ ਨੂੰ ਤੁਸੀਂ ਸਾਰੀ ਜ਼ਿੰਮੇਵਾਰੀ ਆਪਦੀ ਖਤਮ ਕਰ ਦਿੱਤੀ। ਤੇਈ ਤਰੀਕ ਤੋਂ ਬਾਅਦ ਹੁਣ ਮੇਰੀ ਜ਼ਿੰਮੇਵਾਰੀ ਸ਼ੁਰੂ ਹੋ ਗਈ ਹੈ। ਮੈਂ ਤੁਹਾਨੂੰ ਹਮੇਸ਼ਾ ਇਹ ਗੱਲ ਕਹਿੰਦਾ ਹੁੰਦਾ ਸੀ, ਇਹ ਮਤ ਸੋਚਿਓ ਕਿ ਡਿੰਪੀ ਢਿੱਲੋਂ ਵੋਟਾਂ ਲੈ ਕੇ ਮੁੜ ਕੇ ਗਾਇਬ ਹੋ ਜਾਊਗਾ ਜਾਂ ਮੁੜ ਕੇ ਸਾਡੀ ਬਾਤ ਨਹੀਂ ਪੁੱਛਣੀ ਜਾਂ ਸਾਡੇ ਕੰਮ ਨਹੀਂ ਕਰਨੇ। ਦੇਖੋ, ਅੱਜ ਮੈਂ ਉਹੀ ਡਿੰਪੀ ਹਾਂ ਤੇ ਦੋ ਸਾਲ ਮੈਨੂੰ ਕਿਸੇ ਵੋਟ ਦੀ ਵੀ ਲੋੜ ਨਹੀਂ।
ਨਹੀਂ, ਦੋ ਸਾਲ ਮੈਂ ਹੁਣ ਜੇ ਨਾ ਵੀ ਆਵਾਂ ਤਾਂ ਮੈਨੂੰ ਤੁਸੀਂ ਇੱਕ ਵਾਰੀ ਚੀਜ਼ ਬਖਸ਼ਤੀ, ਮੇਰੇ ਤੇ ਕਿੱਡਾ ਵੱਡਾ ਇਤਬਾਰ ਕੀਤਾ ਤੁਸੀਂ, ਮਾਣ ਕਰਕੇ ਇਤਬਾਰ ਕਰਕੇ ਮੈਨੂੰ ਤੁਸੀਂ ਵੋਟਾਂ ਪਾਈਆਂ ਵੀ ਯਾਰ ਇਹਦੇ ਤੇ ਸਾਨੂੰ ਇਤਬਾਰ ਆ, ਇਹ ਸਾਡੇ ਕੰਮ ਕਰਾਊਗਾ। ਤੇ ਜੇ ਮੈਂ ਤੁਹਾਡੀ ਸਾਰ ਹੀ ਨਾ ਲਵਾਂ ਤਾਂ ਮੇਰੇ ਨਾਲੋਂ ਵੱਡਾ ਕਿਰਤ ਕੌਣ ਪਾਊਗਾ? ਇਸ ਕਰਕੇ ਮੇਰੀ ਇੱਕ ਤੁਸੀਂ ਜ਼ਿੰਮੇਵਾਰੀ ਫਿਕਸ ਕਰਤੀ ਇੰਨੀਆਂ ਵੋਟਾਂ ਪਾ ਕੇ ਵੀ ਕਾਕਾ ਅਸੀਂ ਤਾਂ ਹੁਣ ਤੇਰੇ ਤੇ ਖੜ ਗਏ ਆ, ਹੁਣ ਤੇਰੀ ਜ਼ਿੰਮੇਵਾਰੀ ਆ ਸਾਡੇ ਕੰਮ ਕਰਾ ਕੇ ਦੇਣ ਦੀ। ਔਰ ਮੈਂ ਹਮੇਸ਼ਾ ਤੁਹਾਨੂੰ ਇਹ ਗੱਲ ਕਹਿੰਦਾ ਹੁੰਦਾ ਸੀ, ਮੈਂ ਤਿਆਰ ਹੋ ਕੇ ਆਇਆ, ਮੈਂ ਤੁਹਾਡੀਆਂ ਕੱਲੀਆਂ ਵੋਟਾਂ ਲੈਣ ਵਾਸਤੇ ਨਹੀਂ ਆਇਆ ਸੀ, ਮੈਂ ਤਿਆਰ ਹੋ ਕੇ ਆਇਆ ਸੀ, ਮਨ ਬਣਾ ਕੇ ਆਇਆ ਸੀ ਕਿ ਇਸ ਗਿੱਦੜਬਾਹੇ ਨੂੰ ਹਰ ਕੰਮ ਮੈਂ ਇੱਥੇ ਕਰਾ ਕੇ ਦਊਂਗਾ। ਔਰ ਸਭ ਤੋਂ ਵੱਡਾ ਜਿਹੜਾ ਮੈਂ ਐਲਾਨ ਕਰਨ ਜਾ ਰਿਹਾ ਅੱਜ, ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ ਮੇਰੇ ਕੋਲੇ ਬੜੀਆਂ ਆਉਂਦੀਆਂ ਸੀ ਕਿ ਬੇਟਾ ਕੋਈ ਤੇਥੋਂ ਕੁਛ ਮੰਗਦਾ, ਕੋਈ ਤੇਥੋਂ ਕੁਛ ਮੰਗਦਾ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਸਾਡੇ ਤਾਂ ਤੂੰ ਪੁੱਤ ਬਚਾ ਲਾ, ਇੱਥੇ ਇੰਨਾ ਕੁ ਨਸ਼ਾ ਇਹ ਖਤਮ ਕਰ ਦੇ। ਔਰ ਮੈਂ ਹੱਥ ਬੰਨ੍ਹ ਕੇ ਅੱਜ ਇੱਕ ਬੇਨਤੀ ਕਰਦਾ ਸਾਰੇ ਬੱਚਿਆਂ ਦੇ ਅੱਗੇ, ਜਿੰਨੇ ਵੀ ਇਸ ਲਾਈਨ ਤੇ ਤੁਰੇ ਵੇ ਆ, ਹੱਥ ਬੰਨ੍ਹ ਕੇ ਮੇਰੀ ਬੇਨਤੀ ਆ, ਅਗਰ ਕਿਸੇ ਬੱਚੇ ਨੇ ਇਸ ਚੀਜ਼ ਦੇ ਵਿੱਚੋਂ ਬਾਹਰ ਆਉਣਾ ਚਾਹੁੰਦਾ, ਉਹਦੇ ਕੋਲੇ ਇੱਕ ਹਫ਼ਤਾ ਮੈਂ ਤੁਹਾਨੂੰ ਦਿੰਦਾ, ਮੇਰੇ ਕੋਲੇ ਆ ਜਾਓ, ਇਲਾਜ ਵੀ ਕਰਾਉਂਗਾ, ਕੰਮਕਾਰ ਤੇ ਵੀ ਲਾਵਾਂਗੇ, ਇਸ ਇਸ ਦਲਦਲ ਦੇ ਵਿੱਚੋਂ ਬਾਹਰ ਕੱਢਾਂਗੇ ਬੱਚਿਆਂ ਨੂੰ ਜੇ ਕੋਈ ਬਾਹਰ ਨਿਕਲਣਾ ਚਾਹੁੰਦਾ।
ਅਸੀਂ ਤੁਹਾਡੀ ਗੱਲ ਤੇ ਚੱਲੇ ਆ, ਮਾਣ ਪੱਤੀ ਦੀ ਏਕਾ ਗੱਲ ਹੈ, ਬੰਦਾ ਕਿਸੇ ਨਹੀਂ ਮਿਲਿਆ, ਅਸੀਂ ਜ਼ਮਾਨਤ ਨਹੀਂ ਕਰਾਈ।
ਨਹੀਂ ਕਰਾਉਣਾ।
ਉਹ ਖੜੇ ਸਾਰੇ
ਹਾਂ, ਅਗਲੀ ਅਗਲੀ ਬੇਨਤੀ ਇਹ ਆ ਕਿ ਜਦੋਂ ਐਕਸ਼ਨ ਸ਼ੁਰੂ ਹੋ ਗਿਆ, ਜਦੋਂ ਐਕਸ਼ਨ ਸ਼ੁਰੂ ਹੋ ਗਿਆ ਉਦੋਂ ਫਿਰ ਅਸੀਂ ਕਿਸੇ ਨੂੰ ਬਖਸ਼ਣਾ ਨਹੀਂ। ਮੇਰੇ ਮੇਰੇ ਕੋਲੇ ਫਿਰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਕੋਈ ਆਇਓ ਨਾ ਸਿਫਾਰਸ਼ਾਂ ਵਾਸਤੇ ਵੀ ਬਾਈ ਇਹਦੇ ਚ ਹੈ ਨਹੀਂ ਸੀ, ਇਹਦੇ ਚ ਸੀਗਾ। ਜੇ ਕੋਈ ਉੱਨੀ ਇੱਕੀ ਪਹਿਲਾਂ ਕਰਦਾ ਰਿਹਾ ਮੈਨੂੰ ਦੱਸ ਦਿਓ ਕਿ ਬਾਈ ਹੁਣ ਛੱਡਤਾ, ਪਰ ਜਿਹੜਾ ਅੜਿੱਕੇ ਆ ਗਿਆ ਅਸੀਂ ਬਖਸ਼ਣਾ। ਛਿੱਤਰ ਪਰੇਡ ਵੀ ਕਰਾਂਗੇ, ਪਰਚੇ ਵੀ ਲਵਾਵਾਂਗੇ, ਲੇਕਿਨ ਇੱਕ ਮਹੀਨੇ ਦੇ ਵਿੱਚ ਵਿੱਚ ਮੈਂ ਇਹ ਆਪਦਾ ਇਲਾਕਾ ਗਿੱਦੜਬਾਹਾ ਸਾਫ਼ ਰੱਖਣਾ। ਤੁਹਾਨੂੰ ਅੱਜ ਮੈਂ ਓਪਨਲੀ ਕਹਿਣਾ, ਜਿਹੜੇ ਜਿਹੜੇ ਇਹ ਕੰਮ ਕਰਦੇ ਆ, ਸਾਰਾ ਕੁਝ ਸਾਡੀਆਂ ਉਂਗਲਾਂ ਤੇ ਆ। ਮੈਂ ਦੁਬਾਰਾ ਦੁਬਾਰਾ ਬੇਨਤੀ ਕਰਦਾ ਵੀ ਇਸ ਕੰਮ ਚੋਂ ਬਾਹਰ ਆ ਜਾਓ, ਇਸ ਕੰਮ ਦੇ ਵਿੱਚ ਨਾ ਜਾਓ ਇਸ ਪਾਸੇ। ਸੋ ਇੱਕ ਇੱਕ ਤਾਂ ਤੁਹਾਡੇ ਨਾਲ ਇਹ ਵਾਅਦਾ ਤਾਂ ਅੱਜ ਤੋਂ ਹੀ ਤੁਸੀਂ ਐ ਸਮਝ ਲਓ ਵੀ ਤਿਆਰੀ ਵੱਟ ਲਓ, ਇਹ ਆਪਾਂ ਕਰਨ ਲੱਗੇ ਆ। ਨਾਲ ਦੀ ਨਾਲ ਮੈਂ ਅੱਜ ਕੱਲ੍ਹ ਦੇ ਵਿੱਚ ਐਕਸ਼ਨ ਸਟਾਰਟ ਕਰ ਦਿਆਂ। ਅਗਲੀ ਬੇਨਤੀ, ਤੁਹਾਡੇ ਜੋ ਵੀ ਕੋਈ ਕੰਮਕਾਰ ਪੈਂਡਿੰਗ ਪਏ ਆ, ਕਿਸੇ ਦੀ ਕੋਈ ਪੈਨਸ਼ਨ ਲੱਗਣ ਵਾਲੀ ਆ ਨਹੀਂ ਲਾਈ, ਕਿਸੇ ਦਾ ਕੋਈ ਆਟਾ ਦਾਲ ਦਾ ਕਾਰਡ ਬਣਨ ਵਾਲਾ, ਕਿਸੇ ਦਾ ਕੋਈ ਨਾਮ ਐਡ ਕਰਨ ਵਾਲੇ ਆ, ਕਿਸੇ ਦੇ ਕੋਈ ਮੀਟਰ ਲੱਗਣ ਵਾਲੇ ਆ, ਇਹ ਐਪਲੀਕੇਸ਼ਨਸ ਆਪਣੇ ਦਫ਼ਤਰ ਦੇ ਵਿੱਚ ਇੱਕ ਮੁੰਡਾ ਪਾਇਆ ਹੋਇਆ। ਵੈਸੇ ਅਸੀਂ ਅੱਡੋ ਅੱਡੀ ਡਿਪਾਰਟਮੈਂਟ ਅੱਡੋ ਅੱਡੀ ਬਣਾਵਾਂਗੇ, ਉਹਨਾਂ ਦੇ ਸਾਰੇ ਅਲੱਗ-ਅਲੱਗ ਕਰਕੇ ਅਸੀਂ ਉਹਨਾਂ ਦੇ ਉਹਨਾਂ ਦੀਆਂ ਜ਼ਿੰਮੇਵਾਰੀਆਂ ਆਪੋ ਆਪਣੀਆਂ ਫਿਕਸ ਕਰਾਂਗੇ ਵੀ ਤੁਸੀਂ ਕੰਮ ਕਰਾ ਕੇ ਹਰੇਕ ਦੇ ਘਰੇ ਪਹੁੰਚਦੇ ਕਰਨੇ ਆ। ਓਨਾ ਚਿਰ ਕਾਕਾ ਜੀ ਉੱਥੇ ਹੁੰਦੇ ਆ, ਤੁਹਾਡੇ ਸਾਹਮਣੇ ਖੜੇ ਆ ਹਰਵਿੰਦਰ ਕਾਕਾ ਜੀ, ਧਰਮਿੰਦਰ ਹੁੰਦਾ ਉੱਥੇ ਆਪਣੇ ਆਫਿਸ ਦੇ ਵਿੱਚ। ਕੋਈ ਇਹ ਨਹੀਂ ਵੀ ਤੁਸੀਂ ਚੱਲ ਕੇ ਜਾਣਾ, ਜਿਹਦੇ ਹੱਥ ਐਪਲੀਕੇਸ਼ਨ ਮਰਜ਼ੀ ਤੁਸੀਂ ਜੀ ਕਰਦਾ ਭੇਜ ਦਿਓ, ਆਪਦਾ ਟੈਲੀਫੋਨ ਥੱਲੇ ਲਿਖ ਕੇ ਵੀ ਆਹ ਸਾਡਾ ਇਸ ਏਰੀਏ ਦੇ ਵਿੱਚ ਕੰਮ ਹੋਣ ਵਾਲਾ ਜੀ, ਤੁਹਾਡੀ ਚਿੱਠੀ ਤੇ ਹੀ ਅਸੀਂ ਕੰਮ ਕਰਕੇ ਦੇਵਾਂਗੇ, ਤੁਹਾਨੂੰ ਆਉਣ ਦੀ ਵੀ ਲੋੜ ਨਹੀਂ। ਆ ਆਉਣਾ ਜੀ ਆਉਂਦਿਆਂ ਨੂੰ ਚਾਹ ਪਾਣੀ ਵੀ ਪਿਆਵਾਂਗੇ, ਉੱਥੇ ਚੌਵੀ ਘੰਟੇ ਤੁਹਾਡੇ ਵਿੱਚ ਰਹਿੰਦੇ ਆ, ਉੱਥੇ ਹੁੰਦੇ ਆ। ਇਹਨਾਂ ਨੂੰ ਬਸ ਲਈ ਤੁਸੀਂ ਐਪਲੀਕੇਸ਼ਨ ਦੇ ਕੇ ਆਉਣੀ, ਉਸ ਤੋਂ ਬਾਅਦ ਸਾਡੀ ਜ਼ਿੰਮੇਵਾਰੀ ਹੈ ਅਸੀਂ ਤੁਹਾਡਾ ਕਿਵੇਂ ਕੰਮ ਕਰਾ ਕੇ ਦੇਣਾ। ਜਿਹੜਾ ਰਹਿ ਗਿਆ ਸੀਵਰੇਜ ਦਾ ਕੰਮ, ਉਹ ਬੜੀ ਤੇਜ਼ੀ ਨਾਲ ਕੰਮ ਚੱਲ ਰਿਹਾ। ਵਾਟਰ ਵਰਕਸ ਇੱਕ ਹੋਰ ਆਪਾਂ ਪਾਸ ਕਰਤਾ, ਪਾਣੀ ਆਉਂਦਾ ਇਸ ਏਰੀਏ 'ਚ ਵਾਟਰ ਵਰਕਸ ਦਾ ਕਿ ਨਹੀਂ ਆਉਂਦਾ? ਸਾਫ਼ ਆਉਣ ਲੱਗਿਆ ਕੁਛ ਮਾੜਾ ਮਿਕਸ ਹੁੰਦਾ। ਦੇਖੋ ਮੇਰੀ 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 ਬੇਨਤੀ ਸੁਣੋ, ਟੈਂਡਰ ਆਪਣਾ ਪਾਸ ਹੋ ਗਿਆ ਇੱਕ ਟੈਂਕੀ ਦਾ। ਮਾਤਾ ਇੱਕ ਮਿੰਟ ਖੜ ਜਾਓ ਮਾਤਾ, ਟੈਂਡਰ ਆਪਣਾ ਪਾਸ ਹੋ ਗਿਆ, ਠੇਕਾ ਠੇਕੇਦਾਰ ਨੂੰ ਮਿਲ ਗਿਆ, ਇੱਕ ਇੱਕ ਟੈਂਕੀ ਨਵੀਂ ਬਣਾਵਾਂਗੇ। ਜਿਹੜੀ ਵੀ ਪਾਈਪ ਸਾਰੇ ਗਿੱਦੜਬਾਹੇ ਪਿੰਡ ਦੀਆਂ ਪਾਈਪਾਂ ਦਾ ਤੁਹਾਡੇ ਨਾਲ ਵਾਅਦਾ ਕੀਤਾ, A to Z ਪਾਈਪਾਂ ਚਾਹੇ ਆਪਾਂ ਨੂੰ ਨਵੀਆਂ ਪਾਉਣੀਆਂ ਪੈਣ, ਆਪਾਂ ਸਾਰੇ ਨਵੀਆਂ ਪਾਵਾਂਗੇ। ਦੋ ਮੇਨ ਤੁਹਾਡੇ ਨਾਲ ਵਾਅਦੇ ਕੀਤੇ ਸੀ ਮੈਂ, ਤੀਜਾ ਆਪਣਾ ਬਿਜਲੀ ਦਾ, ਇੱਕ ਪਾਣੀ ਦਾ, ਇੱਕ ਵਾਟਰ ਵਰਕਸ ਦਾ। ਇਮੀਡੀਏਟਲੀ ਕੰਮ ਸਟਾਰਟ ਹੈ ਇਹਨਾਂ ਦੇ, ਹਫਤੇ ਦਸ ਦੇ ਵਿੱਚ ਵਿੱਚ ਟੈਂਕੀ ਦਾ ਵੀ ਆਪਾਂ ਮੈਨੂੰ ਲੱਗਦਾ ਇਹ ਹੈਗਾ ਛੱਪੜ ਦੇ ਵਿੱਚ ਆ ਨਾ, ਹਾਂ, ਨਾਥਾਂ ਵਾਲੇ ਖੂਹ ਤੇ। ਹਾਂ, ਇਹ ਦਸ ਕੁ ਦਿਨਾਂ ਦੇ ਵਿੱਚ ਵਿੱਚ ਮੈਨੂੰ ਉਮੀਦ ਆ ਵੀ ਠੇਕੇਦਾਰ ਆ ਜਾਊਗਾ ਤੇ ਕੰਮ ਸਟਾਰਟ ਕਰ ਦਾਂਗੇ ਆਪਾਂ ਨੀਂਹ ਪੱਥਰ ਰੱਖ ਕੇ। ਮੇਰਾ ਇਹ ਟਾਰਗੇਟ ਆ ਵੀ ਇੱਕ ਸਾਲ ਦੇ ਵਿੱਚ ਵਿੱਚ, ਇੱਕ ਸਾਲ ਦੇ ਵਿੱਚ ਤੁਹਾਡੇ ਇਹ ਸੀਵਰੇਜ ਦਾ, ਵਾਟਰ ਵਰਕਸ ਦਾ, ਬਿਜਲੀ ਦਾ ਤਿੰਨ ਮੇਨ ਕੰਮ, ਚੌਥਾ ਕੰਮ ਹੈਗਾ ਆਪਣੇ ਨਸ਼ੇ ਦਾ, ਇਹ ਚਾਰ ਕੰਮ ਖਤਮ ਕਰਕੇ ਇੱਕ ਸਾਲ ਬਾਅਦ ਤੁਹਾਡੇ ਕੋਲੋਂ ਆਪਾਂ ਰਿਪੋਰਟ ਲੈਣੀ ਹੈ, ਐਨਓਸੀ ਲੈਣਾ ਵੀ ਆਹ ਜਿਹੜੇ ਚਾਰ ਵਾਅਦੇ ਕੀਤੇ ਸੀ ਇਹਨਾਂ ਚੋਂ ਕੁਝ ਤੁਹਾਨੂੰ ਫਾਇਦਾ ਹੋਇਆ, ਨਜਾਤ ਮਿਲੀ, ਕਿਉਂਕਿ ਉਦੋਂ ਬਾਅਦ ਇੱਕ ਸਾਲ ਹੋਰ ਪਿਆ, ਇਸ ਕਰਕੇ ਮੈਂ ਸਾਲ ਕਿਹਾ। ਜਿਹੜੀ ਚੀਜ਼ ਦੀ ਕੋਈ ਮਾੜੀ ਮੋਟੀ ਕਮੀ ਪੇਸ਼ੀ ਰਹਿ ਗਈ ਫਿਰ ਉਹ ਅਗਲੇ ਸਾਲ ਦੂਰ ਕਰਾਂਗੇ। ਪੱਚੀ ਦੋ ਹਜ਼ਾਰ ਪੱਚੀ ਦੇ ਵਿੱਚ ਲਾਸਟ ਦੇ ਵਿੱਚ ਜਾ ਕੇ ਇਹਨਾਂ ਦਿਨਾਂ 'ਚ ਨਵੰਬਰ ਦਸੰਬਰ 'ਚ ਮੈਂ ਐਂ ਮੀਟਿੰਗ ਕਰੂੰਗਾ ਇਸੇ ਏਰੀਏ 'ਚ ਆ ਕੇ। ਹੁਣ ਤਾਂ ਮੈਂ ਆਉਂਦਾ ਰਹੂੰਗਾ, ਹੁਣ ਤਾਂ ਰੋਜ਼ ਆਉਂਦੇ ਰਵਾਂਗੇ, ਪਰ ਆਹ ਮੀਟਿੰਗ ਸਿਰਫ ਤਾਂ ਕਰੂੰਗਾ ਤੁਹਾਨੂੰ ਪੁੱਛਣ ਵਾਸਤੇ ਵੀ ਕੋਈ ਕੰਮ ਤੁਹਾਡਾ ਪੈਂਡਿੰਗ ਤਾਂ ਨਹੀਂ ਰਹਿ ਗਿਆ, ਕਿਉਂਕਿ ਇਲੈਕਸ਼ਨਾਂ ਵੇਲੇ ਤਾਂ ਸਾਰੇ ਹੀ ਆ ਜਾਂਦੇ ਆ। ਪਹਿਲਾਂ ਕਰਕੇ ਆਉਣਾ ਤੁਹਾਡੇ ਕੋਲੇ ਮੈਂ ਸਾਰੇ ਕੰਮ ਵੀ। ਹੁਣ ਦੱਸੋ ਜੀ ਕੋਈ ਹੈਗਾ ਤਾਂ ਦੱਸ ਦਿਓ। ਇਹ ਪਲੈਨਿੰਗ ਲੈ ਕੇ ਚੱਲਿਆ। ਸੋ ਅੱਜ ਸਿਰਫ ਤੁਹਾਡਾ ਧੰਨਵਾਦ ਕਰਨ ਵਾਸਤੇ ਆਏ ਸੀ, ਤੁਹਾਨੂੰ ਦੱਸਣ ਵਾਸਤੇ ਆਏ ਸੀ। ਮੈਂ ਤੁਹਾਨੂੰ ਕਿਹਾ ਸੀ, ਮੈਂ ਹਰੇਕ ਥਾਂ ਤੇ ਆਪਦੇ ਇਹ ਕਹਿੰਦਾ ਹੁੰਦਾ ਸੀ ਕਿ ਮੇਰਾ ਹਰ ਬੰਦੇ ਨੂੰ ਪਤਾ ਹੋਇਆ ਕਰੂਗਾ ਕਿ ਮੈਂ ਕੱਲ ਨੂੰ ਕੀ ਕਰਨਾ, ਅੱਜ ਮੈਂ ਕੀ ਕੀਤਾ। ਰੋਜ਼ ਅਪਡੇਟ ਹੋਊਗੀ ਮੇਰੀ ਫੇਸਬੁੱਕ, ਤੁਸੀਂ ਸਾਰੇ ਜਣੇ ਉਸ ਤੇ ਚੈੱਕ ਕਰ ਸਕਦੇ ਹੋ ਵੀ ਜਿਹਨੂੰ ਤੁਸੀਂ ਚੁਣਿਆ ਅੱਜ ਕੀ ਉਹ ਤੁਹਾਡੀ ਸੇਵਾ ਕਰ ਰਿਹਾ। ਤੁਹਾਨੂੰ ਰੋਜ਼ ਮਿਲੂੰਗਾ ਵੀ ਅੱਜ ਡਿੰਪੀ ਫਲਾਣੇ ਪਿੰਡ ਦੇ ਵਿੱਚ ਸੀ, ਅੱਜ ਡਿੰਪੀ ਫਲਾਨੀ ਵਾਰਡ ਦੇ ਵਿੱਚ ਸੀ, ਅੱਜ ਬੈਂਟਾਬਾਦ ਚ ਆ।
ਗਿੱਦੜਬਾਹੇ ਨੂੰ M L A ਹੁਣ ਮਿਲਿਆ ਜੀ।
ਤੁਸੀਂ ਬਣਾਇਆ ਜੀ, ਹਾਂ ਤੁਸੀਂ ਬਣਾਇਆ, ਤੁਸੀਂ ਬਣਾਇਆ ਜੀ।
ਇਹੋ ਜਿਹੀਆਂ ਗੱਲਾਂ ਕਰਦੇ ਨਾ, ਇਹੋ ਜਿਹੇ M L A.
ਨਹੀਂ, ਬਣਨਾ ਵੀ ਤਿੰਨ ਵਾਰੀ ਹੈ ਜਾਂ ਤਿੰਨ ਤਿੰਨ ਵਾਰੀ ਬਣਦਾ ਜਿਹੜਾ ਅਗਲਾ ਤਿੰਨ ਵਾਰੀ ਬਣਨਾ। ਤਿੰਨ ਵਾਰੀ ਬਣਿਆ ਜਿਹੜਾ ਕਿ ਬਣਿਆ ਤਿੰਨ ਤਿੰਨ ਵਾਰੀ ਬਣਿਆ।
ਚਲੋ, ਮੈਂ ਮੇਰੀ ਤਾਂ ਦਿਲੋਂ ਇੱਛਾ ਬਾਪੂ ਜੀ ਇਹ,
ਤਿੰਨ ਵਾਰੀ ਬਣਾਵੇ ਮਾਲਕ ਤੈਨੂੰ ਤਿੰਨ ਵਾਰੀ।
ਮੇਰੀ ਦਿਲੀ ਇੱਛਾ ਇਹ ਆ,
ਐਂਡ ਤੇ ਪਝੱਤਰ ਹਜ਼ਾਰ ਤੇ ਜਿਤਾਉਣਾ ਹੈ।
ਮੇਰੀ ਦਿਲੀ ਇੱਛਾ ਮੇਰੀ ਇਹ ਆ ਜੀ, ਦੇਖੋ ਹਿਸਟਰੀ ਦੇ ਵਿੱਚ ਪਹਿਲੀ ਵਾਰੀ ਅੱਜ ਤੱਕ ਆਪਾਂ ਕਦੇ ਗਿੱਦੜਬਾਹੇ ਦਾ ਨਹੀਂ ਕੋਈ ਵੀ ਚੁਣਿਆ, ਪਹਿਲੀ ਵਾਰੀ ਤੁਸੀਂ ਚੁਣਿਆ।
ਅੱਜ ਆਪਦੇ ਘਰ ਦਾ ਬੰਦਾ ਪਹਿਲੀ।
ਤੇ ਜੇ ਤੁਸੀਂ ਆਪ ਦਾ ਬੰਦਾ ਖੁਦ ਚੁਣਿਆ, ਆਪਦੀ ਮਰਜ਼ੀ ਨਾਲ ਚੁਣਿਆ, ਤੇ ਉਸ ਤੋਂ ਘੱਟੋ ਘੱਟ ਤੁਹਾਨੂੰ ਮੈਂ ਨਿਰਾਸ਼ ਨਹੀਂ ਹੋਣ ਦੇਣਾ। ਜੋ ਤੁਸੀਂ ਸੋਚ ਕੇ ਚੁਣਿਆ ਉਸ ਤੇ ਆਪਾਂ ਖਰੇ ਉਤਰਨਾ, ਕਿਉਂਕਿ ਇਹ ਤੁਹਾਡੀ ਚੁਆਇਸ ਆ, ਤੁਹਾਡੀ ਆਪਦੀ ਚੁਆਇਸ ਆ, ਤੁਸੀਂ ਆਪ ਚੁਣਿਆ।
ਕੋਈ ਬਾਹਰਲੇ ਨਹੀਂ ਆ ਨੇ ਆ ਕੇ ਨਹੀਂ ਆਪਾਂ ਨੂੰ ਚੁਣਿਆ। ਸੋ ਮੈਂ ਪੂਰੀ ਆਪਦੀ ਜੀ ਜਾਨ ਲਾ ਦੂੰਗਾ ਤੁਹਾਡੀ ਸੇਵਾ ਦੇ ਵਿੱਚ। ਤੁਹਾਨੂੰ ਪਤਾ ਲੱਗੂਗਾ ਅੱਜ ਦਿਨ ਹੋਰ ਚੜਿਆ, ਕੱਲ ਨੂੰ ਦਿਨ ਹੋਰ ਚੜਿਆ, ਪਰਸੋਂ ਦਿਨ ਹੋਰ ਚੜਿਆ। ਅਗਰ ਮੈਂ ਇੱਕ ਗੱਲ ਹੋਰ ਤੁਹਾਨੂੰ ਮੈਂ ਦੱਸਦਾ, ਕਈ ਵਾਰੀ ਕੰਮ ਕਰਦਿਆਂ ਤੋਂ ਕੋਈ ਕੋਤਾਹੀਆਂ ਵੀ ਹੋ ਜਾਂਦੀਆਂ, ਅੰਦਰ ਨਹੀਂ ਬੈਠੇ ਰਹਿਣਾ ਚੁੱਪ ਕਰਕੇ, ਮੈਨੂੰ ਦੱਸਣਾ ਜ਼ਰੂਰ ਆ ਵੀ ਬਾਈ ਜੀ ਆ ਆਪਣੇ 'ਚ ਕਮੀ ਆ ਰਹੀ ਆ, ਇਹਨੂੰ ਠੀਕ ਕਰਿਓ। ਔਰ ਮੈਂ ਕਦੇ ਗੁੱਸਾ ਨਹੀਂ ਕਰਦਾ ਜੇ ਕੋਈ ਮੈਨੂੰ ਆ ਕੇ ਟੋਕੇ, ਮੈਂ ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰਦਾ। ਆਪਣਾ ਐ ਸਮਝ ਲਓ ਕਿ ਮੈਨੂੰ ਤਾਂ ਚੰਗਾ ਲੱਗੂਗਾ ਜੇ ਮੈਨੂੰ ਇਹ ਆਪਣਾਪਨ ਤਾਂ ਫੀਲ ਹੋਊਗਾ ਜੇ ਤੁਸੀਂ ਆ ਕੇ ਮੇਰੀਆਂ ਗਲਤੀਆਂ ਠੀਕ ਕਰੋਗੇ ਵੀ ਆ ਇੱਥੇ ਡਿੱਗੀ ਬਾਈ ਆਪਾਂ ਠੀਕ ਨਹੀਂ ਗੇ, ਇਹਨੂੰ ਐਂ ਕਰ, ਉਹ ਮੈਨੂੰ ਚੰਗਾ ਲੱਗੂਗਾ। ਤੁਸੀਂ ਆਪਦਾ ਸਮਝ ਕੇ ਮੈਨੂੰ ਟੋਕੋਗੇ ਨਾ, ਮੈਂ ਉਹਨੂੰ ਅੱਗੇ ਤੋਂ ਠੀਕ ਕਰਕੇ ਚੱਲੂਗਾ। ਹਾਂ, ਪਰ ਫਿਰ ਵੀ ਮੇਰੀ ਹਰ ਮੁਮਕਿਨ ਇਹ ਕੋਸ਼ਿਸ਼ ਹੋਊਗੀ ਕਿ ਮੈਂ ਜਿੰਨਾ ਵੱਧ ਤੋਂ ਵੱਧ ਤੁਹਾਡਾ ਮੈਂ ਕੰਮ ਕਰਵਾ ਸਕਾਂ। ਆ ਆਪਣਾ ਜਿਹੜਾ ਰੇਲਵੇ ਵਾਲਾ ਆਪਣਾ ਫਾਟਕ ਆ, ਇਹ ਸੀਐਮ ਸਾਹਿਬ ਦੀ ਮੈਂ ਉਹਨਾਂ ਨਾਲ ਗੱਲ ਕਰ ਲਈ, ਮੈਂ ਹੁਣ ਵੈਸੇ ਮੈਂ ਗੱਲ ਕੀਤੀ ਸੀ, ਇਹ ਬੜੀ ਜਲਦੀ ਇਹ ਆਪਾਂ ਪ੍ਰਪੋਜ਼ਲ ਤਿਆਰ ਕਰਕੇ ਉਹਨਾਂ ਨੇ ਮੈਨੂੰ ਕਹਿਤਾ, ਕਹਿੰਦੇ ਕਹਿੰਦੇ ਜਿੰਨੇ ਮਤਲਬ ਕਿ ਪੈਸੇ ਨਾ ਇਹਦੇ ਵਿੱਚ ਕੁਛ ਕੁਛ ਪਰਸੈਂਟ ਆਪਾਂ ਨੂੰ ਪੰਜਾਬ ਸਰਕਾਰ ਨੂੰ ਭਰਨੇ ਪੈਂਦੇ ਆ। ਉਹਨਾਂ ਨੇ ਮੈਨੂੰ ਕਹਿਤਾ, ਕਹਿੰਦੇ ਜਿੰਨੇ ਤੈਨੂੰ ਚਾਹੀਦੇ ਆ ਭਰਾ, ਕੋਈ ਦਿੱਕਤ ਨਹੀਂ, ਇਹ ਮੈਂ ਪ੍ਰਪੋਜ਼ਲ ਤਿਆਰ ਕਰਦਾ ਵੀ ਤਿਆਰ ਕਿਵੇਂ ਹੋਊਗੀ ਕਰਕੇ ਸਾਰਾ ਕੁਝ। ਫਿਰ ਇਹ ਵੀ ਆਪਾਂ ਬੜੀ ਜਲਦੀ ਇਹ ਪ੍ਰੋਜੈਕਟ ਵੀ ਤਿਆਰ ਕਰਨਾ ਤਾਂ ਕਿ ਇਹ ਰੋਜ਼ ਦਾ ਝੰਜਟ ਆਪਣਾ ਖਤਮ ਹੋਵੇ, ਚਾਹੇ ਛੋਟਾ ਬਣਾਈਏ ਚਾਹੇ ਵੱਡਾ ਬਣਾਈਏ, ਪਰ ਇਹਦੇ ਉੱਪਰ ਦੀ ਬਣਾਉਣਾ। ਸੋ ਇਹ ਤਕਰੀਬਨ ਆਪਣੀਆਂ ਸਾਰੀਆਂ ਆਲਮੋਸਟ ਗੱਲਾਂ ਹੋ ਗਈਆਂ। ਹੁਣ ਆ ਗਈ ਅਖੀਰ ਦੇ ਵਿੱਚ ਗੱਲ ਧੰਨਵਾਦ ਦੀ, ਕਿ ਸੱਚ ਜਾਣਿਓ ਮੈਨੂੰ ਮੇਰੇ ਜਿੰਨਾ ਮੈਂ ਇਹ ਸਮਝਦਾ ਕਿ ਸ਼ਾਇਦ ਹੀ ਕੋਈ ਖੁਸ਼ਕਿਸਮਤ ਬੰਦਾ ਹੋਵੇ ਜਿਹਨੂੰ ਇੰਨਾ ਪਿਆਰ ਮਿਲਿਆ ਹੋਵੇ, ਆਪਦੇ ਆਪਦੇ ਘਰ ਚੋਂ ਇੰਨਾ ਪਿਆਰ ਮਿਲਿਆ ਹੋਵੇ ਜੋ ਤੁਸੀਂ ਮੈਨੂੰ ਦਿੱਤਾ। ਅਲਫਾਜ਼ ਇਸ ਤੋਂ ਅੱਗੇ ਖਤਮ ਹੋ ਜਾਂਦੇ ਆ ਜੋ ਤੁਸੀਂ ਪਿਆਰ ਦਿੱਤਾ। ਕੋਈ ਇੱਕ ਐਸਾ ਬੂਥ ਨਹੀਂ, ਕੋਈ ਐਸਾ ਵਾਰਡ ਨਹੀਂ ਕਿ ਜਿੱਥੋਂ ਵੋਟ ਨਾ ਵਧੀ ਹੋਵੇ। ਅਸੀਂ ਜਦੋਂ ਗਿਣਤੀ ਦੇ ਵਿੱਚ ਵਿੱਚ ਬੈਠੇ ਸੀ ਨਾ, ਤੇ ਆਪਣੇ ਵਿਰੋਧੀ ਵੀ ਨਾਲ ਬੈਠੇ ਸੀ, ਉਹ ਇਸ ਝਾਕ ਤੇ ਬੈਠੇ ਸੀ ਵੀ ਸ਼ਹਿਰ ਆ ਜਾਣ ਦਿਓ, ਸ਼ਹਿਰ ਆ ਜਾਣ ਦਿਓ। ਤੇ ਜਦੋਂ ਸ਼ਹਿਰ ਦੀ ਥਾਂ ਤੇ ਸ਼ਹਿਰ ਦੀ ਥਾਂ ਤੇ ਸ਼ੇਰ ਆ ਗਿਆ ਵੀ ਆ ਜਾਣ ਦਿਓ। ਹਾਂ, ਤੇ ਪਹਿਲੇ ਗੇੜ ਦੇ ਵਿੱਚ ਜਦੋਂ ਆਪਣੀਆਂ ਪੀਪੀਆਂ ਪਹਿਲੇ ਚ ਖੁੱਲੀਆਂ, ਸ਼ਹਿਰ ਆਇਆ, ਯਕੀਨ ਜਾਣਿਓ ਦੋ ਹਜ਼ਾਰ ਵੋਟ ਵਧੀ ਪਹਿਲੇ ਰਾਉਂਡ।
ਫਿਰ ਛੱਡ ਕੇ ਭੱਜ ਗਏ। ਫਿਰ ਮਗਰਲੇ ਦੋ ਰਾਉਂਡ ਤਾਂ ਗਿਣੇ ਹੀ ਨਹੀਂ ਉਹਨਾਂ ਨੇ। ਉਹ ਕਹਿੰਦੇ ਜਦੋਂ ਪਹਿਲੇ ਜਿੱਥੇ ਸਾਡਾ ਗੜ੍ਹ ਸੀ ਉੱਥੋਂ ਦੋ ਹਜ਼ਾਰ ਘਟ ਗਏ ਤੇ ਹੁਣ ਸਾਡੇ ਕੋਲੇ ਕਿੱਥੇ ਲੈਣ, ਫਿਰ ਉਹ ਛੱਡ ਕੇ ਬੁਲਾ। ਉਸ ਤੋਂ ਬਾਅਦ ਫਿਰ ਹੌਲੀ ਹੌਲੀ ਇੱਕ ਇੱਕ ਕਰਕੇ ਉਹਨਾਂ ਨੇ ਸਟਾਰਟ ਕਰਤਾ। ਹਾਂ, ਨਹੀਂ ਉਹ ਦੱਸਦੇ ਸੀ, ਕਹਿੰਦੇ ਬਾਹਰਲੇ ਪਾਸੇ ਇਕੱਠ ਬਹੁਤ ਆ ਤੇ ਜਾਈਏ ਕਿੱਧਰ ਦੀ। ਤੇ ਕੋਲੇ ਸਣੀ ਬੈਠਾ ਸੀ, ਕਹਿੰਦਾ ਭਾਈ ਸਾਡਾ ਬਹੁਤ ਤਜਰਬਾ ਆ ਜਾ, ਅਸੀਂ ਹਰ ਵਾਰੀ ਐਂ ਟੱਪਦੇ ਆ। ਕਹਿੰਦਾ ਫਿਰ ਸਣੀ ਸਣੀ ਕਹਿੰਦਾ ਸਾਡਾ ਬਹੁਤ ਤਜਰਬਾ ਇਸ ਕੰਮ 'ਚ, ਮੈਂ ਟਪਾ ਕੇ ਆਉਣਾ। ਕਹਿੰਦਾ ਇੱਧਰ ਗੇਟ ਹੈਗਾ ਇੱਕ ਨਿੱਕਾ ਜਿਹਾ ਰੱਖਿਆ। ਹਾਂ, ਉਹ ਫਿਰ ਉਧਰ ਦੀ ਉਹਨਾਂ ਨੂੰ ਟਪਾਤਾ ਸੀ ਪਰਲੇ ਪਾਸੇ ਦੀ। ਸੋ ਐਤਕੀ ਜੋ ਤੁਸੀਂ ਪਿਆਰ, ਇੱਜ਼ਤ, ਮਾਣ ਦਿੱਤਾ, ਰੋਮ ਰੋਮ ਤੁਹਾਡਾ ਮੇਰਾ ਕਰਜ਼ਾਈ ਹੈ ਜੀ। ਔਰ ਹਰ ਤਰ੍ਹਾਂ ਨਾਲ ਹੱਥ ਬੰਨ੍ਹ ਕੇ ਤੁਹਾਡੇ ਅੱਗੇ ਝੁੱਕ ਕੇ ਤੁਹਾਡੀ ਸੇਵਾ ਕਰੂੰਗਾ, ਕਿਉਂਕਿ ਦੇਖੋ ਇਹ ਜਿਹੜੀ ਚੀਜ਼ ਮੈਨੂੰ ਤੁਸੀਂ ਦਿੱਤੀ ਆ ਨਾ, ਇਹ ਤੁਹਾਡੀ ਇੱਕ ਅਮਾਨਤ ਮੈਨੂੰ ਤੁਸੀਂ ਦਿੱਤੀ ਹੈ। ਸੇਵਾ ਕਰਨ ਵਾਸਤੇ ਮੈਨੂੰ ਤੁਸੀਂ ਆਪਦੀ ਕਲਮ ਫੜਾਈ, ਆਪਦੀ ਮੱਤ ਮੈਨੂੰ ਤੁਸੀਂ ਦਾਨ ਕੀਤੀ ਆ। ਔਰ ਤੁਹਾਡੇ ਨਾਲ ਮੈਂ ਵਾਅਦਾ ਕਰਦਾ, ਇਹਨੂੰ ਕਦੇ ਜ਼ਾਇਆ ਨਹੀਂ ਜਾਣ ਦੇਊਂਗਾ। ਤੁਹਾਡੀ ਇਸ ਸੇਵਾ ਨੂੰ ਤਨਦੇਹੀ ਨਾਲ, ਇਮਾਨਦਾਰੀ ਨਾਲ, ਪੂਰੇ ਜ਼ੋਰ ਲਾ ਕੇ ਤੁਹਾਡੀ ਸੇਵਾ ਕਰੂੰਗਾ। ਔਰ ਮੇਰੀ ਇਹ ਕੋਸ਼ਿਸ਼ ਹੋਊਗੀ ਕਿ ਸਾਲ ਦੇ ਵਿੱਚ ਵਿੱਚ ਆਪਾਂ ਸਾਰੇ ਕੰਮ ਸਮੇਟ ਕੇ ਓਕੇ ਕਰਾਂਗੇ। ਸੀਵਰੇਜ ਦੇ ਤਾਂ ਫਰਕ ਹੈ ਨਾ ਅੱਗੇ ਨਾਲੋਂ ਬਹੁਤ, ਉਹ ਤਾਂ ਪਾਣੀ ਨਹੀਂ ਕਦੇ ਵੀ ਆਇਆ ਹੁਣ, ਹਨਾ, ਹੁਣ ਨਹੀਂ ਨਾ ਖੜਾ ਕਦੇ ਵੀ। ਹਾਂ, ਕੋਈ ਬਿਲਕੁਲ ਸਾਫ਼ ਹੋ ਜਾਊਗਾ ਜੀ, ਇਹ ਤੁਸੀਂ ਚਿੰਤਾ ਹੀ ਛੱਡ ਦਿਓ। ਹਾਂ ਹਾਂ, ਬਿਲਕੁਲ ਬਿਲਕੁਲ ਸਾਫ਼ ਹੋ ਜਾਊਗਾ। ਹਾਂ, ਉੱਥੇ ਪ੍ਰੋਬਲਮ, ਉੱਥੇ ਪ੍ਰੋਬਲਮ ਕੋਈ ਨਹੀਂ, ਉਹ ਵੀ ਆਪਾਂ ਨਵੀਆਂ ਪਾ ਦਾਂਗੇ ਆਪਾਂ ਪਾਈਪਾਂ, ਛੱਡ
ਉਹ ਜਦੋਂ ਵੀ ਵਰਖਾ ਬਰਖਾ ਹੁੰਦੀ ਨਾ, ਵਰਖਾ ਵੇਲੇ ਜ਼ਿਆਦੇ ਆਉਂਦਾ ਨਾ, ਉਹ ਘੱਟ ਆਉਂਦਾ, ਵਰਖਾ ਪੈਂਦੀ ਨਾ ਉਦੋਂ ਜ਼ਿਆਦੇ ਆਉਂਦਾ।
ਨਹੀਂ, ਉਹ ਵੀ ਆਪਾਂ ਠੀਕ ਕਰ ਦਾਂਗੇ ਜੀ,
ਹੁਣ ਤਾਂ ਚੱਲ ਨਾਲ
ਬੇਫਿਕਰ ਹੋ ਜਾਓ ਤੁਸੀਂ, ਆਪਾਂ ਕਰਾਂਗੇ ਕੰਮ।
ਤਾਂ ਜੀ ਮੇਨ ਚੀਜ਼ ਜਦੋਂ ਸ਼ਹਿਰ ਚੋਂ ਨਿਕਲ ਗਈ, ਆਪੇ ਸਾਫ਼ ਹੋਣਾ ਕੰਮ ਕੀ ਹੈ।
ਚਲੋ ਆਪਾਂ ਕਾਹਨੂੰ ਕਹਿਣਾ ਜੀ, ਜਦੋਂ ਤੁਸੀਂ ਤੋਰਤਾ ਅਗਲੇ ਨੂੰ ਹੱਥ ਬੰਨ੍ਹ ਕੇ ਵੀ ਭਾਈ ਜਾ ਹੁਣ ਤੂੰ, ਅਸੀਂ ਆਪਦੀ ਆਪੇ ਆਪਦੀ ਬਣੀ ਨਿਬੇੜਾਂਗੇ, ਤੇ ਹੁਣ ਨਿਬੇੜਾਂਗੇ ਆਪਾਂ ਆਪਦੀ ਬਣੀ। ਸੋ ਤੁਹਾਡਾ ਸਾਰਿਆਂ ਦਾ ਜੀ ਜੋ ਤੁਸੀਂ ਮਾਣ ਸਤਿਕਾਰ ਪਿਆਰ ਦਿੱਤਾ, ਕੋਟਨ ਕੋਟ ਦਿਲ ਦੀਆਂ ਗਹਿਰਾਈਆਂ ਚੋਂ ਸਿਰ ਝੁਕਾ ਕੇ ਹੱਥ ਬੰਨ੍ਹ ਕੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਜੋ ਤੁਸੀਂ ਮੈਨੂੰ ਮਾਣ ਸਨਮਾਨ ਪਿਆਰ ਦਿੱਤਾ। ਇੱਕ ਵਾਰ ਫੇਰ ਤੁਹਾਨੂੰ ਸਾਰਿਆਂ ਨੂੰ ਮੇਰੇ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਪਿਆਰ, ਸਾਰਿਆਂ ਨੂੰ ਲਵ you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।